ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਈ ਵਾਰ ਭੈਣੋ ਤੁਹਾਨੂੰ ਟਾਈਮ ਥੋੜ੍ਹਾ ਹੁੰਦਾ ਨਾ, ਆਪਾਂ ਨੂੰ ਕਾਹਲੀ ਹੁੰਦੀ ਆ, ਤਾਂ ਆਪਾਂ ਭੁਰਜੀ ਫਟਾਫਟ ਬਣਾ ਸਕਦੇ ਹਾਂ। ਫਟਾਫਟ ਕਿਵੇਂ ਬਣਾ ਸਕਦੇ ਹਾਂ? ਕੱਲਾ ਪਿਆਜ਼ ਕੱਟ ਲੈਣਾ, ਇਹਨੂੰ ਚੱਲ ਜੀਰੇ ਦਾ ਤੜਕਾ ਲਾ ਦੇਣਾ ਤੇ ਆਲੂ ਕੱਟ ਲਏ ਫਟਾਫਟ, ਇਹਨਾਂ ਨੂੰ ਵਾਸ਼ ਕਰ ਲਿਆ। ਇਹਨਾਂ ਨੂੰ ਪਹਿਲਾਂ ਫਟਾਫਟ, ਜਦ ਤੱਕ ਇਹ ਹੋਣਗੇ, ਜਦ ਤੱਕ ਆਪਾਂ ਨੇ ਮੇਥੇ ਪਏ ਨੇ, ਮੇਥੇ ਤੇ ਮੇਥੀ ਪਈ ਹੈ, ਇਹ ਕੱਟ ਲੈਣੇ ਨੇ ਆਪਾਂ ਨੇ। 15 ਮਿੰਟ ਵਿੱਚ ਆਪਾਂ ਤਿਆਰ ਕਰ ਸਕਦੇ ਹਾਂ ਨਾ ਸਬਜ਼ੀ ਨੂੰ, ਜੇ ਆਪਾਂ ਨੂੰ ਜ਼ਿਆਦਾ ਕਾਹਲੀ ਹੈ ਨਾ, ਕੁਛ ਬਣਿਆ ਵਾ ਨਹੀਂ ਹੁੰਦਾ, ਤਾਂ ਕਰਕੇ। ਲਓ ਜੀ, ਇੰਨਾ ਕੁ ਆਪਾਂ ਜੀਰਾ ਪਾ ਲੈਣਾ। ਹੋ ਗਏ ਲਾਲ ਪਿਆਜ਼, ਪਾ ਲਏ ਆਲੂ। ਜਦ ਤੱਕ ਇਹ ਰਿੱਝਦੇ ਨੇ ਆਲੂ, ਉਦੋਂ ਤੱਕ ਆਪਾਂ ਚੀਰਦੇ ਹਾਂ ਮੇਥੇ। ਉਦੋਂ ਤੱਕ ਥੋੜ੍ਹਾ ਜਿਹਾ ਪਾਣੀ ਪਾ ਦਿਓ ਇਹਦੇ ਵਿੱਚ, ਇਹਨੂੰ ਢੱਕ ਦਿੰਦੇ ਹਾਂ ਆਲੂਆਂ ਨੂੰ। 5-7 ਮਿੰਟਾਂ 'ਚ ਆਲੂਆਂ ਨੇ ਬਣ ਜਾਣਾ। ਜਦ ਤੱਕ ਆਪਾਂ ਮੇਥੇ ਚੀਰਦੇ ਹਾਂ, ਚੀਰ ਕੇ ਫਿਰ ਇਹਨਾਂ ਨੂੰ ਵਾਸ਼ ਕਰੂੰਗੀ। ਮੈਨੂੰ ਅੱਜ ਬਹੁਤ ਛੇਤੀ, ਅੱਜ ਸਬਜ਼ੀ ਮੂੰਗੀ ਮਸਰੀ ਦੀ ਪਈ ਸੀ, ਮਤਲਬ ਰਾਤ ਸ਼ਲਗਮ ਵੀ ਬਣਾਏ ਸੀਗੇ, ਉਹ ਖਤਮ ਹੋ ਗਏ, ਥੋੜ੍ਹੇ ਸੀਗੇ। ਵਧੀਆ ਬਹੁਤ ਬਣੀ ਸੀ ਸ਼ਲਗਮ ਦੀ ਸਬਜ਼ੀ, ਤਾਂ ਕਰਕੇ ਖਾ ਲਈ ਸਭ ਨੇ, ਦੋ ਦੋ ਵਾਰੀ ਪਵਾ ਕੇ ਖਾ ਲਈ। ਲਓ ਜੀ, ਆਪਣੇ ਮੇਥੇ ਚੀਰਦੇ ਚੀਰਦੇ ਆਲੂ ਹੋ ਗਏ। ਦੇਖਦੇ ਹਾਂ ਇੱਕ ਮਿੰਟ। ਝਾਰਨੀ ਚ ਕੱਢਤਾ ਪਾਣੀ। ਆਲੂ ਬਣ ਗਏ ਆਪਣੇ ਮੇਥੇ ਕੱਟਦੇ ਕੱਟਦੇ।
ਆਪਾਂ ਇਹਦੇ ਵਿੱਚ ਪਾਉਣਾ ਲੂਣ ਮਿਰਚ। ਲਓ ਜੀ, ਆਪਣਾ ਆਹ ਲੂਣ ਮਿਰਚ ਹਲਦੀ ਹੋ ਗਿਆ। ਜੀਰਾ ਆਪਾਂ ਪਹਿਲਾਂ ਪਾਤਾ ਸੀਗਾ। ਇਹ ਤਾਂ ਆਪੇ ਗਰਮ ਹੁੰਦੀ ਹੈ ਮੇਥੇ ਮੁੱਥੀ ਤਾਂ, ਇਹਨਾਂ ਵਿੱਚ ਤਾਂ ਮਸਾਲੇ ਮਸੂਲੇ ਜਿਹੇ ਘੱਟੇ ਪਾਉਣੇ ਚਾਹੀਦੇ ਨੇ। ਲਓ, ਇਹਨੂੰ 5 ਮਿੰਟ ਵਾਸਤੇ ਆਪਾਂ ਹੁਣ ਢੱਕ ਦਿੰਦੇ ਹਾਂ ਰਲਾ ਕੇ। ਲਓ ਜੀ, ਬਣ ਗਈ ਸਬਜ਼ੀ ਭੁਰਜੀ। ਦੇਖੋ। ਲਓ ਜੀ, ਆਪਾਂ 15 ਮਿੰਟ ਵਿੱਚ ਇਹਨੂੰ ਤਿਆਰ ਕਰ ਸਕਦੇ ਹਾਂ ਸਬਜ਼ੀ ਨੂੰ। ਬਹੁਤ ਸੋਹਣੀ ਖੁਸ਼ਬੂ ਆਉਂਦੀ ਆ। ਵੀਡੀਓ ਵਧੀਆ ਲੱਗੀ ਜੀ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ। ਹੁਣ ਆਪਾਂ ਲੱਗਦੇ ਹਾਂ ਰੋਟੀ। ਲਓ ਜੀ, ਹੋ ਗਈ ਰੋਟੀ ਤਿਆਰ। ਭੁਰਜੀ, ਔਲਿਆਂ ਦਾ ਅਚਾਰ ਤੇ ਕਣਕ ਦੀ ਰੋਟੀ, ਨਾਲ ਨੂੰ ਚਾਹ।